ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ, ਗੱਜ ਕੇ ਫਤਿਹ ਗਜਾਈਏ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪੇ ਪੱਟੀ ਕਲਮ ਆਪ, ਉੱਪਰ ਲੇਖ ਪੀ ਤੂੰ, ਏਕੋ ਕਹੀਐ ਨਾਨਕਾ ਦੂਜਾ ਕਾਹੇ ਕੋ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਨੇ ਜੋ ਸਾਨੂੰ ਸਿਧਾਂਤ ਦਿੱਤਾ ਹੈ, ਜੋ ਸਾਡੀ ਮੰਜ਼ਿਲੇ ਮਕਸੂਦ ਹੈ, ਜੋ ਸਾਡਾ ਨਿਸ਼ਾਨਾ ਹੈ, ਜਿੱਥੇ ਅਸੀਂ ਭਜਨ ਬੰਦਗੀ ਨਾਮ ਜਪ ਕਰਕੇ ਪਹੁੰਚਣਾ ਹੈ, ਉਹ ਆਤਮ ਮੰਡਲ ਹੈ, ਜਿੱਥੇ ਜਾ ਕੇ ਕੋਈ ਦੂਸਰਾ ਦਿਖਦਾ ਨਹੀਂ। ਉਹ ਮੰਡਲ ਜਿੱਥੇ ਦੁੱਖ ਦਾ ਨਾਮੋ ਨਿਸ਼ਾਨ ਨਹੀਂ, ਸਿਰਫ ਆਨੰਦ ਹੀ ਆਨੰਦ ਹੈ। ਮਹਾਰਾਜ ਕਹਿੰਦੇ ਇਹ ਨਿਸ਼ਾਨੀ ਹੈ ਇਹਦੀ। ਪਹੁੰਚਣ ਵਾਲਾ ਪੁਰਖ ਇਸ ਅਵਸਥਾ ਵਿੱਚ ਆ ਕੇ ਸਮਝ ਲਵੇ ਕਿ ਮੇਰੀ ਮੰਜ਼ਿਲ ਆ ਗਈ ਹੈ। ਜੋ ਕੁਛ ਜਾਣਨਾ ਸੀ ਜਾਣ ਲਿਆ, ਜਿਸ ਵਾਸਤੇ 84 ਦੇ ਗੇੜੇ ਖਾ ਕੇ ਮਨੁੱਖਾ ਜਨਮ ਮਿਲਿਆ ਸੀ, ਉਹ ਫਲ ਉਹਦਾ ਮੈਨੂੰ ਪ੍ਰਾਪਤ ਹੋ ਗਿਆ। ਹੁਣ ਸਾਧ ਸੰਗਤ ਜੀ, ਇਹ ਅਵਸਥਾ ਹੈ ਜਿਹੜੀ ਅਵਸਥਾ ਬਾਰ-ਬਾਰ 84 ਦੇ ਗੇੜੇ ਖਾ ਕੇ ਮਨੁੱਖਾ ਜਨਮ, ਜਦੋਂ ਮਨੁੱਖ ਆਪਣਾ ਅਸਲ ਮਨੋਰਥ ਕਿ ਇਸ ਮਾਤਲੋਕ ਦੇ ਵਿੱਚ ਮਨੁੱਖ ਦਾ ਆਉਣਾ ਕਿਉਂ ਹੋਇਆ, ਜਦੋਂ ਇਸ ਚੀਜ਼ ਨੂੰ ਸਮਝ ਲੈਂਦਾ ਹੈ, ਆਪਣੇ ਨਿਸ਼ਾਨੇ ਨੂੰ ਸਮਝ ਲੈਂਦਾ ਹੈ ਤੇ ਜਿੱਥੇ ਪਹੁੰਚਣਾ ਹੈ ਉਹ ਨਿਸ਼ਾਨਾ ਉਹਦੇ ਸਾਹਮਣੇ ਹੈ, ਤੇ ਸਾਧ ਸੰਗਤ ਜੀ ਜਦੋਂ ਪਹੁੰਚ ਜਾਂਦਾ ਹੈ ਤੇ ਫਿਰ ਆਨੰਦ ਦੇ ਘਰ ਵਿੱਚ ਪਹੁੰਚ ਜਾਂਦਾ ਹੈ। ਇਹ ਨਿਸ਼ਾਨਾ ਹੈ ਜਿੱਥੇ ਅਸੀਂ ਪਹੁੰਚਣਾ ਹੈ, ਕਿਉਂਕਿ ਵਾਹਿਗੁਰੂ ਨੇ ਆਪਣੀ ਮਾਇਆ ਦਾ ਪਸਾਰਾ ਕੀਤਾ ਹੋਇਆ ਹੈ ਆਪ, ਤੇ ਆਪੇ ਹੀ ਇੱਕ ਤੋਂ ਅਨੇਕ ਰੂਪ ਹੋਇਆ ਹੈ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ। ਇਹ ਨਿਸ਼ਾਨਾ ਜੇ ਸਾਧ ਸੰਗਤ ਜੀ ਸਾਨੂੰ ਯਾਦ ਰਹੇ ਤਾਂ ਭਜਨ ਬੰਦਗੀ ਜਪਿਆ ਹੋਇਆ ਨਾਮ ਬਹੁਤ ਜਲਦੀ ਫਲ ਦਿੰਦਾ ਹੈ, ਬਹੁਤ ਜਲਦੀ, ਥੋੜੇ ਜਿਹੇ ਸਮੇਂ ਦੇ ਵਿੱਚ ਹੀ ਫਲ ਮਿਲ ਜਾਂਦਾ ਹੈ। ਜੇ ਨਿਸ਼ਾਨਾ ਯਾਦ ਹੈ ਸਾਨੂੰ, ਇਹ ਮਨੋਰਥ ਯਾਦ ਹੈ। ਇਸੇ ਲਈ ਸਾਧ ਸੰਗਤ ਜੀ ਬਾਰ-ਬਾਰ ਜਿਹੜੇ ਪੁਰਖ ਹੁੰਦੇ ਨੇ, ਮਹਾਂਪੁਰਖ ਹੁੰਦੇ ਨੇ ਜਾਂ ਸਤਪੁਰਖ ਹੁੰਦੇ ਨੇ, ਉਹ ਸਮਝਾਉਂਦੇ ਨੇ ਕਿ ਭਾਈ ਸਤਿਗੁਰਾਂ ਦੇ ਅੱਗੇ ਜਦੋਂ ਅਸੀਂ ਅਰਜ਼ੋਈਆਂ ਕਰਦੇ ਹਾਂ, ਬਾਰ-ਬਾਰ ਪੁਕਾਰਾਂ ਕਰਦੇ ਹਾਂ ਕਿ ਸਾਨੂੰ ਆਹ ਦਾਤ ਮਿਲ ਜੇ, ਉਹ ਮਿਲ ਜੇ, ਉਹ ਮਾੜੀ ਨਹੀਂ, ਮੰਗਣੀ ਹੈ, ਆਪਣੀ ਗੁਰੂ ਕੋਲੋਂ ਦਾਤਾਂ ਮੰਗਣੀਆਂ ਕੁਛ ਗਲਤ ਨਹੀਂ। ਪਰ ਜਦੋਂ ਅਸੀਂ ਕੋਈ ਦਾਤ ਮੰਗਦੇ ਹਾਂ, ਮਨ ਦੇ ਵਿੱਚ ਇੱਕ ਇੱਛਾ ਇਹ ਵੀ ਹੋਣੀ ਚਾਹੀਦੀ ਕਿ ਪਾਤਸ਼ਾਹ ਨਾਮ ਦੀ ਦਾਤ ਵੀ ਝੋਲੀ 'ਚ ਪਾਇਓ। ਇਹ ਦੁਨਿਆਵੀ ਵਸਤਾਂ ਤੁਹਾਡੇ ਕੋਲ ਮੰਗਦੇ ਹਾਂ ਕਿ ਪਾਤਸ਼ਾਹ ਸਾਨੂੰ ਨਾਮ ਦੀ ਦਾਤ ਵੀ ਦਿਓ, ਬਾਣੀ ਦਾ ਪਹਿਰਾ ਵੀ ਘਰ ਦੇ ਵਿੱਚ ਲੱਗੇ। ਸਾਧ ਸੰਗਤ ਜੀ, ਜਦੋਂ ਬੰਦੇ ਦੇ ਦਿਮਾਗ ਦੇ ਵਿੱਚ ਇਹ ਨਿਸ਼ਾਨਾ ਯਾਦ ਰਹੇ ਤੇ ਫਿਰ ਪੜ੍ਹੀ ਹੋਈ ਬਾਣੀ, ਜਪਿਆ ਹੋਇਆ ਨਾਮ ਵੀ ਬਹੁਤ ਜਲਦੀ ਫਲ ਦਿੰਦਾ ਹੈ। ਜੇ ਨਿਸ਼ਾਨਾ ਸਾਧ ਸੰਗਤ ਜੀ ਯਾਦ ਹੈ, ਚੇਤੇ ਹੈ, ਜੇ ਨਿਸ਼ਾਨਾ ਹੀ ਖੁੰਝਿਆ ਹੈ ਸਾਧ ਸੰਗਤ ਜੀ, ਫਿਰ ਤੁਸੀਂ ਆਪ ਹੀ ਦੇਖ ਲਓ ਕਿ ਨਿਸ਼ਾਨੇ ਵੱਲ ਪਿੱਠ ਕਰੀ ਹੋਈ ਹੈ, ਜਿੰਨੀਆਂ ਮਰਜ਼ੀ ਗੋਲੀਆਂ ਚਲਾਉਂਦੇ ਰਹੋ, ਜਿੰਨੇ ਮਰਜ਼ੀ ਫਾਇਰ ਕਰਦੇ ਰਹੋ, ਗੋਲੀਆਂ ਉਨੀਆਂ ਹੀ ਚੱਲਦੀਆਂ ਨੇ, ਰਾਈਫਲ ਵੀ ਉਨੀ ਗਰਮ ਹੁੰਦੀ ਹੈ, ਪਰ ਕਿਸੇ ਨਿਸ਼ਾਨੇ ਤੇ ਨਹੀਂ ਲੱਗਦੀ। ਤੇ ਗੋਲੀ ਕਿਸੇ ਨਿਸ਼ਾਨੇ ਤੇ ਨਾ ਲੱਗਣ ਕਰਕੇ ਕੁਝ ਪ੍ਰਾਪਤੀ ਵੀ ਨਹੀਂ ਹੋਣੀ। ਸੋ ਜੇ ਅਸੀਂ ਸਾਧ ਸੰਗਤ ਜੀ ਕਹਿੰਦੇ ਹਾਂ ਕਿ ਹਾਂ ਹਾਂ ਬਾਣੀ ਪੜ੍ਹੋ, ਮਨ ਵਿੱਚ ਜੋ ਮਰਜ਼ੀ ਚੱਲੇ, ਪਾਪ ਕਰਦੇ ਰਹੋ, ਪਰ ਸ਼ਾਮ ਨੂੰ ਆ ਕੇ ਬਾਣੀ ਪੜ੍ਹ ਲਓ, ਫਲ ਮਿਲ ਜਾਏਗਾ। ਤੇ ਸਾਧ ਸੰਗਤ ਜੀ, ਇਹ ਜੀ ਲਵਾਉਣ ਵਾਸਤੇ ਹੋ ਸਕਦਾ ਹੈ, ਮਨ ਪਰਚਾਵੇ ਵਾਸਤੇ ਹੋ ਸਕਦਾ ਹੈ, ਪਰ ਫਲ ਕਿੰਨਾ ਕੁ ਮਿਲੇਗਾ? ਬਹੁਤ ਹੀ ਘੱਟ ਫਲ ਮਿਲਦਾ। ਇਹ ਤੇ ਉਹ ਗੱਲ ਹੋਈ, ਲੱਖਾਂ ਦੇ ਹੀਰੇ ਨੂੰ ਸਾਧ ਸੰਗਤ ਜੀ ਇੱਕ ਆਨੇ ਦੁਆਨੇ 'ਚ ਵੇਚ ਆਓ, ਕਿੰਨਾ ਵੱਡਾ ਘਾਟਾ ਹੈ, ਪਰ ਅਸੀਂ ਓਨੇ 'ਚ ਹੀ ਖੁਸ਼ ਹਾਂ ਕਿ ਮੈਨੂੰ ਫਲ ਮਿਲ ਗਿਆ। ਇਹ ਬਾਣੀ ਦਾ ਫਲ, ਬਾਣੀ ਪੜ੍ਹਨ ਦਾ, ਨਾਮ ਜਪ ਦਾ ਫਲ ਬਹੁਤ ਵੱਡਾ ਹੈ, ਕਿਉਂਕਿ ਸਮਾਂ ਸਾਧ ਸੰਗਤ ਜੀ ਲੰਘਦਾ ਜਾ ਰਿਹਾ ਹੈ, ਕਿਸੇ ਦੀ ਲਿਹਾਜ਼ ਨਹੀਂ ਕਰਦਾ। ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਵੰਦਾ। ਇਹ ਫਿਰ ਮੁੜ ਕੇ ਨਹੀਂ ਆਉਂਦਾ। ਫਿਰ ਬੰਦੇ ਦੇ ਪੱਲੇ ਪਛਤਾਵਾ ਰਹਿ ਜਾਂਦਾ ਹੈ ਕਿ ਸਮਾਂ ਸੀ, ਮਨੁੱਖਾ ਜਨਮ ਮਿਲਿਆ ਸੀ, ਮੈਂ ਨਾਮ ਕਿਉਂ ਨਾ ਜਪਿਆ। ਟਿਕ ਟਿਕ ਸਾਰਾ ਦਿਨ ਘੜੀ ਕਰਦੀ ਹੈ, ਇਹ 60 ਵਾਰੀ ਜਦੋਂ ਘੁੰਮ ਜਾਂਦੀ ਹੈ ਤੇ 1 ਮਿੰਟ ਲੰਘ ਜਾਂਦਾ ਹੈ। ਨਾਨਕ ਲੇਖੈ ਇੱਕ ਗੱਲ ਹੁਰ ਹਉਮੈ ਝਖਣਾ ਚਾਖ। ਹੁਣ ਸਾਧ ਸੰਗਤ ਜੀ ਇੱਕੋ ਗੱਲ ਲੇਖੇ ਦੇ ਵਿੱਚ ਹੈ, ਉਹ ਕਿਹੜੀ ਗੱਲ ਹੈ? ਬਾਕੀ ਜਿੰਨੇ ਵੀ ਕਰਮ ਕਾਂਡ ਮਨੁੱਖ ਕਰਦਾ ਹੈ ਮਾਤ ਲੋਕ ਦੇ ਵਿੱਚ ਰਹਿੰਦਿਆਂ, ਮਹਾਰਾਜ ਕਹਿੰਦੇ ਉਹ ਕਿਸੇ ਲੇਖੇ ਦੇ ਵਿੱਚ ਨਹੀਂ, ਇੱਕੋ ਗੱਲ ਲੇਖੇ ਦੇ ਵਿੱਚ ਪੈਣੀ। ਉਹ ਗੱਲ ਕਿਹੜੀ ਹੈ? ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਜਿੰਨੇ ਵੀ ਵੇਦ ਪੁਰਾਣ ਨੇ, ਇਹਨਾਂ ਦੇ ਵਿੱਚ ਸ਼ੁੱਧ ਅੱਖਰ ਨੇ, ਉਹਨਾਂ ਦੀ ਜੇ ਵਿਚਾਰ ਕਰੀਏ ਤਾਂ ਨਾਨਕ ਲੇਖੈ ਇੱਕ ਗੱਲ ਹਰ ਹਉਮੈ ਝਖਣਾ ਚਾਖ। ਸੁਖਮਨੀ ਸਾਹਿਬ ਜੀ ਦੇ ਵਿੱਚ ਮਹਾਰਾਜ ਫਰਮਾਉਂਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਹੁਣ ਸਿਮਰਨ ਹੁੰਦਾ ਹੈ ਕਿ ਉਹਦੀ ਯਾਦ ਦੇ ਵਿੱਚ ਬੈਠ ਕੇ ਸਿਮਰਨ ਕਰੀਏ। ਸਿਮਰਨ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸਿਮਰਨ ਕਰਨ ਦੇ ਨਾਲ ਸਾਧ ਸੰਗਤ ਜੀ ਜਿੰਨੇ ਵੀ ਕਲੇਸ਼ ਨੇ ਸਾਧ ਸੰਗਤ ਜੀ ਕਲਯੁਗ ਦੇ ਵਿੱਚ ਜਿਨ੍ਹਾਂ ਨੇ ਮਨੁੱਖ ਨੂੰ ਡੱਸਿਆ ਹੋਇਆ ਏ, ਮਨੁੱਖ ਨੂੰ ਪਰੇਸ਼ਾਨ ਕੀਤਾ ਹੋਇਆ ਏ, ਮਨੁੱਖ ਨੂੰ ਸਾਧ ਸੰਗਤ ਜੀ ਪਰੇਸ਼ਾਨ ਤਕਲੀਫ ਦੇ ਵਿੱਚ ਰੱਖਿਆ ਹੋਇਆ ਏ, ਸਾਧ ਸੰਗਤ ਜੀ ਸਿਮਰਨ ਦੇ ਨਾਲ ਦੂਰ ਹੁੰਦੇ ਨੇ। ਕੋਈ ਵੀ ਤਨ ਦੁਖੀ, ਕੋਈ ਮਨ ਕਰਕੇ ਦੁਖੀ ਹੈ, ਸਤਿਗੁਰਾਂ ਦੀ ਬਾਣੀ ਸੁੱਖ ਪ੍ਰਾਪਤ ਕਰਵਾਉਂਦੀ ਹੈ, ਸੁੱਖ ਦਿੰਦੀ ਹੈ, ਪਰਮ ਆਨੰਦ ਤੱਕ ਪਹੁੰਚਾ ਦਿੰਦੀ ਹੈ, ਜਿੱਥੇ ਕੋਈ ਦੁੱਖ, ਕੋਈ ਤਕਲੀਫ ਛੂਹ ਨਹੀਂ ਸਕਦੀ, ਪਹੁੰਚ ਨਹੀਂ ਸਕਦੀ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਹੁਣ ਜੇ ਸੁੱਖ ਹੈ ਤੇ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਹੈ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਇਹ ਤੇ ਮਹਾਰਾਜ ਨੇ ਹੁਣ ਨਿਰਣਾ ਕਰਤਾ ਨਾ ਭਾਈ, ਜਿੱਥੇ ਮਰਜ਼ੀ ਭੱਜੇ ਫਿਰੋ, ਜਿੱਥੇ ਮਰਜ਼ੀ ਜਾ ਕੇ ਪਹੁੰਚ ਕਰ ਲਓ, ਰਾਜਸੀ ਲੋਕਾਂ ਤੱਕ ਪਹੁੰਚ ਕਰ ਲਓ, ਜੇ ਸੁੱਖ ਹੈ ਤੇ ਕੇਵਲ ਤੇ ਕੇਵਲ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਹੈ, ਗੁਰੂ ਦੇ ਘਰ ਦੇ ਵਿੱਚ ਹੈ। ਜੇ ਸਦਾ ਵਾਸਤੇ ਸੁੱਖ ਚਾਹੁੰਦਾ ਹੈ, ਕਿਉਂਕਿ ਸੰਸਾਰ ਦੀ ਹਾਲਤ ਐਸੀ ਹੈ ਕਿ ਨਾਮ ਜੋ ਇਸ ਦੇ ਅੰਦਰ ਹੈ, ਸਾਰੀ ਬਾਣੀ ਹੀ ਨਾਮ ਦੇ ਨਾਲ ਜੋੜਦੀ ਹੈ। ਨਾਮ ਇਹ ਬਾਹਰ ਤੋਂ ਨਹੀਂ ਕੋਈ ਲੱਭਦਾ ਸਾਧ ਸੰਗਤ ਜੀ, ਨਾਮ ਤੇ ਅੰਦਰ ਹੀ ਹੈ ਤੇ ਬਾਣੀ ਉਹਦੇ ਤੱਕ ਪਹੁੰਚਾ ਦਿੰਦੀ ਹੈ। ਬਾਹਰ ਢੂੰਡਣ ਤੇ ਛੂਟ ਪਰੈ, ਗੁਰ ਘਰ ਹੀ ਮਾਹੇ ਦਿਖਾਇਆ ਥਾਂ। ਸਤਿਗੁਰ ਦੀ ਨਿਸ਼ਾਨੀ ਵੀ ਦੱਸੀ ਹੈ, ਜਿਹੜਾ ਇਸ ਘਰ ਦੇ ਵਿੱਚ, ਸਰੀਰ ਰੂਪੀ ਘਰ ਦੇ ਅੰਦਰ ਘਰ ਦਿਖਾ ਦਵੇ, ਉਹ ਘਰ ਮੇ ਘਰ ਦਿਖਾਏ ਦੇ, ਸੋ ਸਤਿਗੁਰ ਪੁਰਖ ਸੁਜਾਨ। ਬਾਣੀ ਗੁਰੂ, ਗੁਰੂ ਹੈ ਬਾਣੀ। ਸਾਧ ਸੰਗਤ ਜੀ, ਜੇ ਅਸੀਂ ਪਾਰ ਲੱਗਣਾ ਚਾਹੁੰਦੇ ਹਾਂ, ਸੰਤੋ ਸਾਗਰ ਪਾਰ ਉਤਰੀਐ। ਜਿਹੜਾ ਪਾਰ ਲਾਉਣਾ ਹੈ ਉਹ ਗੁਰੂ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਲੱਗ ਸਕਦੇ ਆ। ਜਿੰਨੇ ਗੁਰੂ ਕੇ ਬਚਨ ਕਮਾ ਲਏ ਉਹ ਪਾਰ ਲੱਗ ਜਾਂਦੇ ਨੇ। ਜਿਹੜੇ ਗੁਰੂ ਦੇ ਬਚਨਾਂ ਤੋਂ ਕਿਨਾਰਾ ਕਰ ਲੈਂਦੇ ਨੇ, ਗੁਰੂ ਦੇ ਹੁਕਮ ਨਹੀਂ ਮੰਨਦੇ, ਸਾਧ ਸੰਗਤ ਜੀ ਉਹ ਫਿਰ ਵਿੱਚ ਵਿਚਾਲੇ ਅਟਕ ਜਾਂਦੇ ਨੇ। ਇੱਕ ਬਚਨ ਕਮਾ ਕੇ ਪਾਰ ਲੱਗਦੇ ਆ। ਉਹ ਇੱਕ ਬਚਨ ਜਿਹੜਾ ਹੈ, ਇੱਕ ਅੱਖਰ ਤੇ ਆ ਕੇ ਸਾਰੀ ਗੱਲ ਮੁੱਕਦੀ ਹੈ। ਪਰਮੇਸ਼ਰ ਮਨ 'ਚ ਵਸ ਗਿਆ, ਕਹਿੰਦੇ ਉਹ ਤਾਂ ਆਪੇ ਨਿਹਾਲ ਹੋ ਗਿਆ। ਉਸੇ ਨੂੰ ਵਸਾਉਣ ਵਾਸਤੇ ਸਾਧ ਸੰਗਤ ਜੀ ਅਸੀਂ ਮੰਤਰ ਲੈਂਦੇ ਆ। ਗੁਰੂ ਘਰ 'ਚ ਪੰਜ ਪਿਆਰੇ ਇਹ ਮੰਤਰ ਦਿੰਦੇ ਨੇ, ਜਿਹਦੀ ਕਮਾਈ ਕਰਕੇ ਕਮਾਈ ਵਾਲੇ ਪੁਰਸ਼ ਜੁਗਤ ਦੱਸਦੇ ਨੇ, ਜੁਗਤੀਆਂ ਦੱਸਦੇ ਨੇ, ਜਿੰਨੇ ਸਾਡੇ ਦੁੱਖ ਨੇ, ਰੋਗ ਨੇ, ਇਹਦੇ ਨਾਲ ਦੂਰ ਹੋ ਜਾਂਦੇ ਨੇ। ਸਾਧ ਸੰਗਤ ਜੀ, ਇਹ ਬਾਤ ਹੀ ਪ੍ਰੇਮ ਵਾਲਿਆਂ ਦੀ ਹੈ, ਇਹ ਪ੍ਰੇਮ ਵਾਲਿਆਂ ਦੀ ਬਾਤ ਹੈ। ਤੇ ਜਦੋਂ ਕੋਈ ਗੁਰਸਿੱਖ ਪ੍ਰੇਮ ਦੇ ਨਾਲ ਭਿੱਜ ਕੇ ਸਾਧ ਸੰਗਤ ਜੀ ਕੋਈ ਪੁਕਾਰ ਕਰਦਾ ਹੈ, ਉਹ ਪੁਕਾਰ ਦੇ ਵਿੱਚ ਐਸੀ ਕਸ਼ਿਸ਼ ਹੋ ਜਾਂਦੀ ਹੈ ਸਾਧ ਸੰਗਤ ਜੀ, ਉਹ ਅਰਜ਼ੋਈ, ਉਹ ਪੁਕਾਰ ਸਤਿਗੁਰਾਂ ਦੇ ਤੱਕ ਜ਼ਰੂਰ ਪਹੁੰਚ ਕਰਦੀ ਹੈ। ਤੇ ਜਦੋਂ ਪ੍ਰੇਮ ਸਾਡੇ ਅੰਦਰ ਹੈ ਨਹੀਂ, ਭਰੋਸਾ ਸਾਡੇ ਅੰਦਰ ਪੂਰਾ ਨਹੀਂ, ਸ਼ਰਧਾ ਹੈ ਨਹੀਂ, ਤੇ ਸਾਧ ਸੰਗਤ ਜੀ ਅਸੀਂ ਅਰਦਾਸਾਂ ਕਰੀ ਜਾਂਦੇ ਹਾਂ, ਸਾਧ ਸੰਗਤ ਜੀ ਉਹ ਕੁਛ ਮਾਇਨੇ ਨਹੀਂ ਰੱਖਦੀਆਂ। ਪੂਰੀਆਂ ਹੋਣ ਨਾ ਹੋਣ, ਉਹ ਗੁਰੂ ਤਰਸ ਦੇ ਘਰ ਚ ਆ ਜੇ ਕੁਛ ਵੀ ਕਰ ਸਕਦਾ ਏ। ਪਰ ਸਾਡੇ ਵੱਲੋਂ ਜੋ ਐਫਰਟ ਕੀਤੇ ਜਾ ਰਹੇ ਨੇ ਸਾਧ ਸੰਗਤ ਜੀ, ਉਹ ਬਹੁਤੇ ਨਹੀਂ, ਬਹੁਤ ਘੱਟ ਐਫਰਟ ਨੇ ਜਿਹੜੇ ਅਸੀਂ ਗੁਰੂ ਦੇ ਨਾਲ ਲਿਵ ਜੋੜਨ ਲਈ ਕਰ ਰਹੇ ਹਾਂ। ਸੋ ਗੱਲ ਬਣਦੀ ਹੈ ਸਾਧ ਸੰਗਤ ਜੀ, ਬਹੁਤ ਦੁਨੀਆ ਦੇ ਨਾਲ ਸਤਿਗੁਰਾਂ ਦੀ ਬਾਣੀ ਜਿਹੜੀ ਆ ਉਹ ਵਰਤਦੀ ਹੈ, ਇਹਦੀ ਕਲਾ ਵਰਤਦੀ ਹੈ, ਕਿਉਂਕਿ ਇਹ ਕਿਸੇ ਬੰਦੇ ਦੀ ਰਚੀ ਹੋਈ ਬਾਣੀ ਨਹੀਂ, ਇਹ ਰੱਬੀ ਬਾਣੀ ਹੈ, ਇਹ ਇਲਾਹੀ ਬਾਣੀ ਹੈ। ਤੇ ਜਦੋਂ ਕੋਈ ਇਹਦੇ ਨਾਲ ਪ੍ਰੇਮ ਕਰਦਾ ਏ, ਪ੍ਰੇਮ ਦੇ ਨਾਲ ਇਹਨੂੰ ਜਪਦਾ ਏ ਤੇ ਇਹਨੂੰ ਗੁਰੂ ਰੂਪ ਕਰਕੇ ਜਾਣਦਾ ਏ, ਤੇ ਸਾਧ ਸੰਗਤ ਜੀ ਫਿਰ ਉਹਨਾਂ ਦੇ ਕਾਰਜ ਵੀ ਸਫਲ ਹੁੰਦੇ ਨੇ, ਉਹਨਾਂ ਦੇ ਜੋ ਮਨ ਦੇ ਨਿਸ਼ਚੇ ਹੁੰਦੇ ਨੇ, ਮਨ ਦੀਆਂ ਇੱਛਾਵਾਂ ਹੁੰਦੀਆਂ ਨੇ, ਸਤਿਗੁਰੂ ਉਹ ਵੀ ਪੂਰੀਆਂ ਕਰਦੇ ਨੇ। ਕਿਉਂਕਿ ਬਾਣੀ ਨੂੰ ਜਿਹਨੇ ਗੁਰੂ ਕਰਕੇ ਜਾਣਿਆ ਉਹਨੂੰ ਗੁਰੂ ਦਾ ਹੀ ਸਰੂਪ ਲੱਗਾ ਜੇ, ਤੇ ਗੁਰੂ ਸਰਬ ਕਲਾ ਸਮਰੱਥ ਹੈ। ਤੇ ਜਿਹਨੇ ਬਾਣੀ ਨੂੰ ਕੇਵਲ ਤੇ ਕੇਵਲ ਅੱਖਰ ਸਮਝੇ, ਨੋਰਮਲ ਅੱਖਰ ਸਮਝੇ, ਤੇ ਉਹਨੂੰ ਨੋਰਮਲ ਅੱਖਰ ਹੀ ਮਿਲੇ। ਤੇ ਨੋਰਮਲ ਅੱਖਰ ਕਦੀ ਸ਼ਕਤੀ ਨਹੀਂ ਪ੍ਰਦਾਨ ਕਰਦੇ, ਕਦੀ ਨੋਰਮਲ ਸ਼ਬਦਾਂ ਕਵਿਤਾਵਾਂ ਨੂੰ ਪੜ੍ਹ ਕੇ ਕੋਈ ਕਾਰਜ ਰਾਸ ਨਹੀਂ ਹੁੰਦਾ। ਹੁਣ ਇਹ ਸਮਝ ਸਮਝ ਦੇ ਵਿੱਚ ਫਰਕ ਹੈ। ਹੁਣ ਅਸੀਂ ਬਾਣੀ ਨੂੰ ਗੁਰੂ ਕਰਕੇ ਜਾਣਦੇ ਹਾਂ ਕਿ ਨਹੀਂ ਜਾਣਦੇ, ਇਸ ਚੀਜ਼ ਦਾ ਪਤਾ ਕਿਵੇਂ ਲੱਗੇ? ਕਿਉਂਕਿ ਹੁਣ ਕੋਈ ਸੁਣ ਲਿਆ ਕਿਸੇ ਨੂੰ ਕਿ ਬਾਣੀ ਗੁਰੂ ਦਾ ਰੂਪ ਹੈ, ਤੇ ਫਿਰ ਅਸੀਂ ਕਹਿਣ ਲੱਗੇ ਕਿ ਹਾਂ ਬਾਣੀ ਨੂੰ ਅਸੀਂ ਵੀ ਗੁਰੂ ਕਰਕੇ ਜਾਣਦੇ ਹਾਂ। ਹੁਣ ਜੇ ਅਸੀਂ ਆਪਣੇ ਆਪ ਦੇ ਵਿੱਚੋਂ ਇਸ ਚੀਜ਼ ਦਾ ਨਿਰਣਾ ਕਰਨਾ ਹੋਵੇ ਕਿ ਅਸੀਂ ਬਾਣੀ ਨੂੰ ਗੁਰੂ ਕਰਕੇ ਮੰਨਦੇ ਹਾਂ ਕਿ ਨਹੀਂ, ਇਸ ਚੀਜ਼ ਦਾ ਨਿਰਣਾ ਕਿਵੇਂ ਕਰਿਆ ਜਾਵੇ, ਰਿਜ਼ਲਟ ਕਿਵੇਂ ਕੱਢਿਆ ਜਾਵੇ? ਸਾਧ ਸੰਗਤ ਜੀ, ਇੱਕ ਚੀਜ਼ ਨੋਟ ਕਰਿਓ, ਤੁਸੀਂ ਘਰ ਦੇ ਵਿੱਚ ਗੁਟਕਾ ਸਾਹਿਬ ਰੱਖੇ ਹੋਣਗੇ, ਪਹਿਲਾਂ ਤੁਸੀਂ ਉਹ ਦੇਖਿਓ ਕਿ ਤੁਸੀਂ ਉਹਨਾਂ ਨੂੰ ਕਿੰਨੇ ਸਤਿਕਾਰ ਦੇ ਨਾਲ ਰੱਖਿਆ ਏ। ਗੁਟਕਾ ਸਾਹਿਬ ਨੂੰ ਉੱਚੀ ਜਗ੍ਹਾ ਤੇ ਰੱਖਿਆ ਏ, ਰੁਮਾਲਾ ਸਾਹਿਬ ਦੇ ਵਿੱਚ ਲਪੇਟ ਕੇ ਰੱਖਿਆ ਏ, ਕਿੰਨੇ ਸਤਿਕਾਰ ਦੇ ਨਾਲ ਰੱਖਿਆ ਕਿ ਗੁਟਕਾ ਸਾਹਿਬ ਐਵੇਂ ਹੀ ਜਿੱਦਾਂ ਕਿਤਾਬਾਂ ਪਈਆਂ ਹੁੰਦੀਆਂ ਨੇ ਉੱਦਾਂ ਰੱਖੇ ਨੇ। ਹੁਣ ਬਹੁਤੇ ਸਾਡੇ ਘਰ ਵਿੱਚ ਦਲਿੱਦਰ ਆਉਣ ਦਾ ਕਾਰਨ ਕੀ ਹੈ? ਸਾਡੇ ਘਰ ਦੇ ਵਿੱਚ ਕਲੇਸ਼ਾਂ ਦੇ ਕਾਰਨ ਕੀ ਨੇ? ਸਾਡੇ ਘਰ ਦੇ ਵਿੱਚ ਸਾਧ ਸੰਗਤ ਜੀ ਜਿਹੜੇ ਬਹੁਤੇ ਕਲੇਸ਼ ਨੇ, ਰੋਗ ਨੇ, ਦਲਿੱਦਰ ਹੈ, ਗਰੀਬੀ ਹੈ, ਇਹਦਾ ਕਾਰਨ ਕੀ ਹੈ? ਸਾਡੇ ਘਰ ਵਿੱਚ ਬਾਣੀ ਦਾ ਸਤਿਕਾਰ ਨਹੀਂ ਜਾਏਗਾ। ਅਸੀਂ ਗੁਟਕਾ ਸਾਹਿਬ ਘਰ ਲੈ ਜ਼ਰੂਰ ਆਉਂਦੇ ਹਾਂ ਪਰ ਸਤਿਕਾਰ ਨਹੀਂ ਕਰਦੇ, ਬਾਣੀ ਕਰਕੇ, ਬਾਣੀ ਨੂੰ ਗੁਰੂ ਕਰਕੇ ਨਹੀਂ ਜਾਣਦੇ। ਸਾਡੇ ਗੁਟਕਾ ਸਾਹਿਬ ਘਰਾਂ 'ਚ ਕਿਵੇਂ ਪਏ ਹੁੰਦੇ ਨੇ, ਉੱਥੇ ਕਿਤਾਬਾਂ, ਉੱਥੇ ਜੂਠੇ ਗਲਾਸ, ਬਰਤਨ ਪਏ ਹੁੰਦੇ ਨੇ ਬਾਰੀਆਂ 'ਚ, ਉੱਥੇ ਅਸੀਂ ਗੁਟਕੇ ਰੱਖੇ ਹੁੰਦੇ ਨੇ। ਕੋਈ ਰੁਮਾਲਾ ਸਾਹਿਬ ਨਹੀਂ ਉੱਤੇ, ਉੱਦਾਂ ਹੀ ਉੱਤੇ ਮਿੱਟੀ ਪਈ ਹੁੰਦੀ ਹੈ, ਉੱਥੇ ਪਾਣੀ ਪੈ ਰਿਹਾ ਹੁੰਦਾ ਏ, ਉੱਦਾਂ ਹੀ ਗਲ ਜਾਂਦੇ ਨੇ, ਫਿਰ ਅਸੀਂ ਉਹਨਾਂ ਨੂੰ ਚੁੱਕ ਕੇ ਕਿਤੇ ਸੰਸਕਾਰ ਨਹੀਂ ਕਰਦੇ। ਸੋ ਮਤਲਬ ਬਾਣੀ ਦਾ ਸਤਿਕਾਰ ਨਹੀਂ। ਤੇ ਜਿਹੜਾ ਸਿੱਖ ਹੋ ਕੇ ਗੁਰੂ ਨਾਨਕ ਦੇ ਘਰ ਵਿੱਚ ਜਨਮ ਲੈ ਕੇ ਬਾਣੀ ਦਾ ਸਤਿਕਾਰ ਨਹੀਂ ਕਰਦਾ, ਉਹ ਗੁਰੂ ਦਾ ਸਤਿਕਾਰ ਵੀ ਨਹੀਂ ਜੀ ਕਰਦਾ। ਜਿੰਨਾ ਮਰਜ਼ੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਜਾ ਕੇ ਨੱਕ ਰਗੜੀ ਜਾਓ। ਸੋ ਪਹਿਲੀ ਚੀਜ਼, ਘਰ ਦੇ ਵਿੱਚ ਬਾਣੀ ਦਾ ਸਤਿਕਾਰ ਕਰੋਗੇ ਤੇ ਘਰ ਦੇ ਵਿੱਚੋਂ ਦਲਿੱਦਰ ਮੁੱਕੇਗਾ ਹੀ ਮੁੱਕੇਗਾ। ਹੁਣ ਘਰ ਦੇ ਵਿੱਚ ਇੱਕ ਚੀਜ਼ ਜ਼ਰੂਰ ਦੇਖੋ, ਜਾਂ ਤੇ ਬਾਣੀ ਦਾ ਸਤਿਕਾਰ ਕਰ ਸਕਦੇ ਹੋ ਤੇ ਗੁਟਕਾ ਸਾਹਿਬ ਘਰ 'ਚ ਲਿਆਓ, ਕਿਉਂਕਿ ਜੇ ਘਰ ਦੇ ਵਿੱਚ ਬਾਣੀ ਪੜ੍ਹੋਗੇ ਤੇ ਫਿਰ ਆਪਣੇ ਆਪ ਸਤਿਕਾਰ ਕਿਵੇਂ ਕਰਨਾ ਹੈ, ਕਰਨਾ ਕਿਉਂ ਚਾਹੀਦਾ ਹੈ, ਆਪਣੇ ਆਪ ਮਨ 'ਚ ਇਸ ਚੀਜ਼ ਦਾ ਨਿਸ਼ਚਾ ਆ ਜਾਏਗਾ। ਹੁਣ ਜਦੋਂ ਬਾਣੀ ਪੜ੍ਹਨੀ ਨਹੀਂ ਅਸੀਂ, ਗੁਟਕਾ ਸਾਹਿਬ ਘਰ 'ਚ ਪਿਆ ਏ, ਤੇ ਫਿਰ ਸਤਿਕਾਰ ਵੀ ਪੈਦਾ ਨਹੀਂ ਹੋਣਾ। ਜੇ ਤੇ ਅਸੀਂ ਲਾਹਾ ਲੈਣਾ ਚਾਹੁੰਦੇ ਹਾਂ, ਪੂਰਾ ਪੂਰਾ ਲਾਹਾ ਬਾਣੀ ਤੋਂ, ਕਿ ਸਾਡੇ ਕਾਰਜ ਵੀ ਸਫਲੇ ਹੋਣ, ਘਰ ਚੋਂ ਦਲਿੱਦਰ ਵੀ ਮੁੱਕੇ, ਗਰੀਬੀ ਵੀ ਮੁੱਕੇ, ਤੇ ਗੁਰੂ ਦੀ ਖੁਸ਼ੀ ਲੈਣਾ ਚਾਹੁੰਦੇ ਹਾਂ, ਕਿਉਂਕਿ ਬਾਣੀ ਗੁਰੂ ਸਰੂਪ ਹੈ। ਤੇ ਬਾਣੀ ਤੇ ਗੁਰੂ ਅੱਡ ਅੱਡ ਨਹੀਂ, ਦਸਾਂ ਪਾਤਸ਼ਾਹੀਆਂ ਦੀ ਜੋਤ ਬਾਣੀ ਦੇ ਵਿੱਚ ਵਸੀ ਹੋਈ ਹੈ। ਤੇ ਜੇ ਸਾਡੇ ਸਤਿਗੁਰੂ ਸਰਬ ਕਲਾ ਸਮਰੱਥ ਨੇ ਤੇ ਬਾਣੀ ਵੀ ਸਰਬ ਕਲਾ ਸਮਰੱਥ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਬਾਣੀ ਹੀ ਗੁਰੂ ਤੇ ਗੁਰੂ ਹੀ ਬਾਣੀ ਹੈ। ਸੋ ਸਾਧ ਸੰਗਤ ਜੀ, ਬਾਣੀ ਦਾ ਸਤਿਕਾਰ ਮੁੱਖ ਤੌਰ ਤੇ ਕਰੋ। ਦੇਖੋ, ਸਾਡੇ ਘਰ ਵਿੱਚ ਜੇ ਬਹੁਤੇ ਵੇਖੋ ਜੇ ਸਤਿਕਾਰ ਨਹੀਂ ਕਰਦੇ, ਇੱਕ ਨਰਾਦਰੀ ਤੇ ਅਸੀਂ ਉਦੋਂ ਕਰਦੇ ਹਾਂ ਜਦੋਂ ਘਰ ਦੇ ਵਿੱਚ ਗੁਟਕਾ ਸਾਹਿਬ ਪਏ ਹੁੰਦੇ ਨੇ, ਕੋਈ ਉਹਨਾਂ ਦਾ ਸਤਿਕਾਰ ਨਹੀਂ। ਕਿਉਂਕਿ ਇਹ ਮਤ ਸੋਚੋ ਕਿ ਇਹ ਗੁਟਕਾ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਥੋੜੀ। ਦੇਖੋ ਸਾਧ ਸੰਗਤ ਜੀ, ਜਿੱਥੇ ਇੱਕ ਸ਼ਬਦ ਵੀ ਮੂਲ ਮੰਤਰ ਦਾ ਵੀ ਸ਼ਬਦ ਤੁਸੀਂ ਲਿਖਿਆ ਹੋਇਆ, ਸਮਝ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਤੁਹਾਡੇ ਘਰ ਦੇ ਵਿੱਚ ਨੇ, ਕਿਉਂਕਿ ਪੂਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਨਿਚੋੜ ਮੂਲ ਮੰਤਰ ਦੇ ਵਿੱਚ ਹੈ ਤੇ ਉਹੀ ਮੂਲ ਮੰਤਰ ਗੁਟਕਾ ਸਾਹਿਬ ਦੇ ਵਿੱਚ ਵੀ ਹੈ। ਸੋ ਬਾਣੀ ਭਾਵੇਂ ਮੂਲ ਮੰਤਰ ਹੈ, ਭਾਵੇਂ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਹੈ, ਬਾਣੀ ਬਾਣੀ ਹੈ, ਗੁਰੂ ਕਰਕੇ ਹੀ ਜਾਣਨਾ ਹੈ ਉਹਨੂੰ। ਹੁਣ ਲੋਕ ਕਹਿੰਦੇ ਨੇ ਕਿ ਗੁਰੂ ਬੋਲਦਾ ਏ। ਸਾਧ ਸੰਗਤ ਜੀ, ਗੁਰੂ ਬੋਲਦਾ ਏ, ਬੁਲਾਉਣ ਵਾਲਾ ਚਾਹੀਦਾ ਏ। ਗੁਰੂ ਗੱਲਾਂ ਕਰਦਾ ਏ, ਗੱਲਾਂ ਕਰਨ ਵਾਲਾ ਚਾਹੀਦਾ ਏ। ਗੁਰੂ ਬੋਲਦਾ ਏ, ਸੁਣਨ ਵਾਲਾ ਤੇ ਹੋਵੇ ਕੋਈ, ਕੋਈ ਬੁਲਾਉਣ ਵਾਲਾ ਹੋਵੇ, ਗੁਰੂ ਬੋਲੇ। ਸਾਧ ਸੰਗਤ ਜੀ, ਕਰਨ ਵਾਲੇ ਜਪਜੀ ਸਾਹਿਬ ਦਾ ਪਾਠ ਜਦੋਂ ਕਰਦੇ ਨੇ, ਗੁਰੂ ਨਾਨਕ ਨਾਲ ਗੱਲਾਂ ਕਰ ਲੈਂਦੇ ਨੇ। ਜਦੋਂ ਕੋਈ ਸਹਿਜ ਪਾਠ ਕਰਦਾ ਏ ਪ੍ਰੇਮੀ, ਨਾਮ ਬਾਣੀ ਵਿੱਚ ਰੰਗਿਆ ਹੋਇਆ, ਤੇ ਸਾਧ ਸੰਗਤ ਜੀ ਉਹ ਸਹਿਜ ਪਾਠ ਦੇ ਵਿੱਚੋਂ ਗੁਰੂ ਨਾਲ ਬਚਨ ਬਿਲਾਸ ਕਰ ਲੈਂਦੇ ਨੇ। ਬਾਣੀ ਦੇ ਵਿੱਚੋਂ ਗੁਰੂ ਦੇ ਦਰਸ਼ਨ ਹੋ ਜਾਂਦੇ ਨੇ। ਬਾਣੀ ਦੇ ਨਾਲ ਹੀ ਗੁਰੂ ਦੇ ਨਾਲ ਰਿਸ਼ਤਾ ਕਾਇਮ ਹੁੰਦਾ। ਦੂਜੀ ਨਰਾਦਰੀ ਅਸੀਂ ਕਦੋਂ ਕਰਦੇ ਹਾਂ? ਜਦੋਂ ਘਰ ਦੇ ਵਿੱਚ ਕੋਈ ਪਾਠ ਕਰਾਉਂਦੇ ਹਾਂ ਅਸੀਂ। ਹੁਣ ਪਾਠ ਕਰਾਉਂਦੇ ਹਾਂ, ਵਿਆਹ ਧਰਿਆ ਹੈ, ਬੜੀ ਵਧੀਆ ਗੱਲ ਹੈ, ਕੋਈ ਖੁਸ਼ੀ ਦਾ ਸਮਾਂ ਘਰ ਚ ਆਉਂਦਾ, ਅਸੀਂ ਸੋਚਦੇ ਹਾਂ ਬਾਣੀ ਪੜ੍ਹਾਈਏ ਘਰ ਦੇ ਵਿੱਚ, ਬਾਣੀ ਪੜ੍ਹੀ ਜਾਵੇ, ਗੁਰੂ ਮਹਾਰਾਜ ਘਰ ਚਰਨ ਪਾਉਣ, ਬੜਾ ਵਧੀਆ ਮਨ ਦਾ ਫੁਰਨਾ ਹੈ। ਪਰ ਬਾਣੀ ਗੁਰੂ ਸਾਹਿਬ ਨੂੰ ਘਰ 'ਚ ਲਿਆ ਕੇ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਕਰਨਾ ਸੀ ਕਿ ਨਰਾਦਰੀ ਕਰਨੀ ਸੀ? ਸਤਿਕਾਰ ਤੇ ਅਸੀਂ ਕਰਦੇ ਨਹੀਂ, ਅਸੀਂ ਨਰਾਦਰੀ ਜ਼ਰੂਰ ਕਰਦੇ ਹਾਂ। ਗੁਰੂ ਸਾਹਿਬ ਘਰ 'ਚ ਆਉਂਦੇ ਨੇ, ਉੱਧਰ ਅਸੀਂ ਗੁਰੂ ਸਾਹਿਬ ਕੋਲ ਜਾਂਦੇ ਨਹੀਂ ਤੇ ਉੱਧਰ ਅਸੀਂ ਹੋਰ ਗੱਲਾਂ ਬਾਤਾਂ ਮਾਰਦੇ ਫਿਰਦੇ ਹਾਂ, ਰਿਸ਼ਤੇਦਾਰਾਂ ਨੂੰ ਸਾਂਭਦੇ ਫਿਰਦੇ ਹਾਂ। ਇੱਕ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਬਿਰਾਜਮਾਨ ਨੇ, ਜਿਹੜੇ ਚਵਰ ਛਤਰ ਤਖਤ ਦੇ ਮਾਲਕ ਨੇ, ਕੁੱਲ ਬ੍ਰਹਿਮੰਡ ਦੇ ਮਾਲਕ ਨੇ, ਉਹ ਘਰ 'ਚ ਬੈਠੇ ਨੇ ਤੇ ਅਸੀਂ ਰਿਸ਼ਤੇਦਾਰਾਂ ਦੇ ਖੁਰੜਿਆਂ 'ਚ ਵੜੇ ਹਾਂ।
ਉਹਨਾਂ ਨੂੰ ਸ਼ਰਾਬਾਂ ਪਿਲਾਉਂਦੇ ਫਿਰਦੇ ਹਾਂ। ਸਾਧ ਸੰਗਤ ਜੀ, ਕਿੱਥੇ ਗੁਰੂ ਦੀ ਖੁਸ਼ੀ ਲੈ ਲਾਂਗੇ? ਇਸੇ ਕਰਕੇ ਅਸੀਂ ਸੋਚਦੇ ਹਾਂ, ਅਸੀਂ ਤੇ ਪਾਠ ਵੀ ਕਰਾਉਂਦੇ ਹਾਂ ਹਰ ਸਾਲ, ਬਾਣੀ ਵੀ ਘਰ 'ਚ ਪੜ੍ਹਾਉਂਦੇ ਹਾਂ, ਫਿਰ ਵੀ ਘਰ 'ਚ ਦਲਿੱਦਰ ਕਿਉਂ ਹੈ? ਦਲਿੱਦਰ ਆਉਣ ਦਾ ਕਾਰਨ ਹੀ ਇਹ ਹੈ, ਗਰੀਬੀ ਆਉਣ ਦਾ ਕਾਰਨ ਹੀ ਇਹ ਹੈ, ਘਰ ਦੇ ਵਿੱਚ ਬਿਮਾਰੀਆਂ ਨਹੀਂ ਨਿਕਲਦੀਆਂ ਕਿਉਂਕਿ ਅਸੀਂ ਗੁਰੂ ਦਾ ਸਤਿਕਾਰ ਨਹੀਂ ਕਰਦੇ। ਜਿੰਨੇ ਬਾਣੀ ਨੂੰ ਬਾਣੀ ਕਰਕੇ ਜਾਣਿਆ, ਗੁਰੂ ਕਰਕੇ ਜਾਣਿਆ, ਸਾਧ ਸੰਗਤ ਜੀ, ਉਹਨਾਂ ਦੇ ਨਾਲ ਹਮੇਸ਼ਾ ਖੇਡਾਂ ਹੀ ਵਰਤਦੀਆਂ ਨੇ। ਅਲੌਕਿਕ ਖੇਡਾਂ, ਕਰਾਮਾਤਾਂ ਵਰਤਦੀਆਂ ਨੇ। ਸ਼ਹੀਦ ਸਿੰਘ ਅੰਗ ਸੰਗ, ਗੁਰੂ ਅੰਗ ਸੰਗ ਹੋ ਕੇ ਵਰਤਦਾ ਹੈ। ਤੇ ਜਿਨ੍ਹਾਂ ਨੇ ਬਾਣੀ ਨੂੰ ਕੇਵਲ ਕਵਿਤਾਵਾਂ ਜਾਣਿਆ, ਕੇਵਲ ਕਿਤਾਬ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣਿਆ, ਸਾਧ ਸੰਗਤ ਜੀ, ਫਿਰ ਉਹਨਾਂ ਨੂੰ ਕੁਛ ਲਾਹਾ ਨਹੀਂ ਮਿਲਦਾ, ਉਹਨਾਂ ਦੇ ਕਾਰਜ ਅੜਦੇ ਨੇ। ਦਲਿੱਦਰ ਉਹਨਾਂ ਦੇ ਘਰ ਦੇ ਵਿੱਚ, ਗਰੀਬੀ ਉਹਨਾਂ ਦੇ ਘਰ ਦੇ ਵਿੱਚ, ਹਮੇਸ਼ਾ ਸਾਧ ਸੰਗਤ ਜੀ ਉਹ ਨਿਰਾਸ਼ ਹੀ ਰਹਿਣਗੇ। ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਗੁਰੂ ਕੀ ਬਾਣੀ ਸੰਗਤ ਦੇ ਨਾਲ ਵਰਤਦੀ ਹੈ। ਗੁਰੂ ਕੀ ਬਾਣੀ, ਰੱਬੀ ਬਾਣੀ, ਇਲਾਹੀ ਬਾਣੀ, ਬਾਣੀ ਦਾ ਪ੍ਰਤਾਪ ਕਿਵੇਂ ਸੰਗਤ ਦੇ ਭਲਾ ਕਰਦਾ ਏ, ਸੰਗਤ ਦੇ ਦੁੱਖ ਰੋਗ ਕੱਟਦਾ ਏ, ਸਰੀਰਕ ਰੋਗ ਕੱਟਦਾ ਏ, ਕਿਵੇਂ ਉਹਨਾਂ ਦੇ ਕਾਰਜ ਸੰਪੂਰਨ ਕਰਦਾ ਏ। ਸਾਧ ਸੰਗਤ ਜੀ, ਨਿਤਾਬੱਧ ਅਸੀਂ ਸਾਂਝੀਆਂ ਕਰਦੇ ਹਾਂ ਹੱਡ ਬੀਤੀਆਂ। ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇੱਕ ਵੀਰ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਸੁਣਾਈ। ਸੰਗਤ ਜੀ ਦੇਖੋ, ਜਦੋਂ ਅਸੀਂ ਬਾਣੀ ਦੇ ਨਾਲ ਜੁੜਦੇ ਹਾਂ, ਬਾਣੀ ਨਾਲ ਪ੍ਰੇਮ ਕਰਦੇ ਹਾਂ, ਬਾਣੀ ਨਾਲ ਪ੍ਰੇਮ ਹੀ ਸ਼ਹੀਦਾਂ ਦੇ ਨਾਲ ਪ੍ਰੇਮ ਆ। ਜੇ ਅਸੀਂ ਬਾਣੀ ਨਾਲ ਪ੍ਰੇਮ ਨਹੀਂ ਕਰਦੇ ਤੇ ਅਸੀਂ ਮੂੰਹ ਤੋਂ ਕਹੀ ਜਾਂਦੇ ਹਾਂ ਕਿ ਸ਼ਹੀਦਾਂ ਨਾਲ ਪ੍ਰੇਮ ਕਰਦੇ ਹਾਂ, ਸਾਧ ਸੰਗਤ ਜੀ, ਸ਼ਹੀਦਾਂ ਦੀ ਖੁਸ਼ੀ ਨਹੀਂ ਮਿਲਣੀ। ਅਸੀਂ ਸ਼ਹੀਦਾਂ ਦੀ ਖੁਸ਼ੀ ਕਿਵੇਂ ਲੈ ਸਕਦੇ ਹਾਂ? ਅਸੀਂ ਕਿਸੇ ਦੁਨਿਆਵੀ ਬੰਦੇ ਨੂੰ ਖੁਸ਼ ਕਰਨਾ ਹੋਵੇ ਨਾ, ਅਸੀਂ ਉਹ ਕੰਮ ਕਰਦੇ ਹਾਂ ਜਿਹੜੇ ਉਹਨੂੰ ਪਸੰਦ ਹੋਣ, ਅਸੀਂ ਉਹਦੀਆਂ ਤਾਰੀਫਾਂ ਕਰੀਏ ਜਾਂ ਕਿਸੇ ਵੀ ਤਰੀਕੇ ਉਹਨੂੰ ਰਿਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਸ਼ਹੀਦ ਇੱਦਾਂ ਖੁਸ਼ ਨਹੀਂ ਹੁੰਦੇ ਕਿ ਸ਼ਹੀਦਾਂ ਦੀ ਵਡਿਆਈ ਕਰੋ ਸ਼ਹੀਦ ਖੁਸ਼ ਹੋ ਜਾਣ। ਨਹੀਂ, ਜਿੰਨਾ ਅਸੀਂ ਬਾਣੀ ਦੇ ਨਾਲ ਰੱਜ ਕੇ ਪ੍ਰੇਮ ਕਰਾਂਗੇ, ਜਿੰਨਾ ਅਸੀਂ ਰੱਜ ਕੇ ਬਾਣੀ ਪੜ੍ਹਾਂਗੇ, ਸ਼ਹੀਦਾਂ ਦੀ ਖੁਸ਼ੀ ਮਿਲਦੀ ਹੈ। ਸ਼ਹੀਦਾਂ ਨੂੰ ਰਿਝਾਉਣ ਵਾਸਤੇ ਬਾਣੀ ਨਾਲ ਜੁੜਨਾ ਪਵੇਗਾ। ਸ਼ਹੀਦਾਂ ਦਾ ਪੱਲਾ ਫੜਨਾ ਬਾਣੀ ਦਾ ਪੱਲਾ ਫੜਨਾ ਹੀ ਹੈ। ਜੇ ਅਸੀਂ ਬਾਣੀ ਦੇ ਨਾਲ ਪ੍ਰੇਮ ਕਰਾਂਗੇ, ਸ਼ਹੀਦਾਂ ਦੀ ਖੁਸ਼ੀ ਸਾਨੂੰ ਆਪਣੇ ਆਪ ਮਿਲਦੀ ਜਾਏਗੀ। ਤੇ ਜੇ ਬਾਣੀ ਦੇ ਨਾਲ ਪ੍ਰੇਮ ਨਹੀਂ, ਸ਼ਹੀਦਾਂ ਦੀ ਖੁਸ਼ੀ ਵੀ ਨਹੀਂ ਮਿਲਣੀ। ਸੋ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ। ਕਈ ਵਾਰੀ ਸਾਧ ਸੰਗਤ ਜੀ ਇੱਕ ਗੱਲ ਜਿਹੜੀ ਸਾਂਝੀ ਕਰਨੀ ਜ਼ਰੂਰੀ ਹੋ ਜਾਂਦੀ ਹੈ ਕਿ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਲੱਖਾਂ ਦੀ ਗਿਣਤੀ 'ਚ ਸੰਗਤਾਂ ਭਰਦੀਆਂ ਨੇ, ਕਈ ਸ਼ਹੀਦਾਂ ਸਾਹਿਬ ਜਾ ਕੇ, ਕਈ ਟਾਹਲਾ ਸਾਹਿਬ ਜਾ ਕੇ, ਕਈ ਬਾਬਾ ਨੌ ਸਿੰਘ ਦੇ ਸਮਾਧੇ ਤੇ, ਕਈ ਹੋਰ ਗੁਰੂ ਸਥਾਨਾਂ ਤੇ ਜਾ ਕੇ ਹਾਜ਼ਰੀਆਂ ਭਰਦੀਆਂ ਨੇ ਸੰਗਤਾਂ, ਬਹੁਤ ਪ੍ਰੇਮ ਦੇ ਨਾਲ ਬਾਣੀ ਪੜ੍ਹਦੀਆਂ ਨੇ। ਪਰ ਕਈ ਵਾਰੀ ਨਾ ਜਾਣ ਬੁੱਝ ਕੇ ਨਹੀਂ, ਕਈ ਵਾਰੀ ਅਚਨਚੇਤ ਕੁਝ ਗਲਤੀਆਂ ਹੋ ਜਾਂਦੀਆਂ ਨੇ ਤੇ ਉਹ ਗਲਤੀਆਂ ਹੋਣੀਆਂ ਨਹੀਂ ਚਾਹੀਦੀਆਂ, ਕਿਉਂਕਿ ਜਿਵੇਂ ਅਸੀਂ ਪਹਿਲਾਂ ਵਿਚਾਰ ਕਰ ਹਟੇ ਹਾਂ ਕਿ ਬਾਣੀ ਦਾ ਸਤਿਕਾਰ ਜ਼ਰੂਰੀ ਹੈ ਜੇ ਸ਼ਹੀਦਾਂ ਦੀ ਖੁਸ਼ੀ ਲੈਣੀ ਹੈ। ਸੰਗਤ ਜੀ, ਕਈ ਵਾਰੀ ਚੁਪਹਿਰਾ ਸਾਹਿਬ ਦੇ ਵਿੱਚ ਸੰਗਤਾਂ ਹਾਜ਼ਰੀ ਭਰਦੀਆਂ, ਜਿਹੜੇ ਗੁਟਕਾ ਸਾਹਿਬ ਹੁੰਦੇ ਨੇ ਉਹਨਾਂ ਨੂੰ ਆਪਣੇ ਪਰਸ ਦੇ ਉੱਪਰ ਰੱਖ ਲੈਣਾ, ਆਪਣੀਆਂ ਲੱਤਾਂ ਤੇ ਰੱਖ ਲੈਣਾ, ਇਹ ਬਾਣੀ ਦਾ ਨਿਰਾਦਰ ਹੈ, ਕਿਉਂਕਿ ਬਾਣੀ ਨੂੰ ਅਸੀਂ ਗੁਰੂ ਕਰਕੇ ਜਾਣਨਾ ਤੇ ਗੁਰੂ ਨੂੰ ਅਸੀਂ ਐਦਾਂ ਨਿਰਾਦਰ ਨਹੀਂ ਕਰ ਸਕਦੇ। ਬਾਣੀ ਗੁਰੂ ਹੈ, ਬਾਣੀ ਗੁਰੂ ਗੁਰੂ ਹੈ ਬਾਣੀ। ਸੋ ਬਾਣੀ ਨੂੰ ਗੁਰੂ ਕਰਕੇ ਜਾਣਨਾ ਤੇ ਜੂਠੇ ਹੱਥ ਉਹਦੇ ਨਾਲ ਅਸੀਂ ਜਲ ਛਕ ਲੈਂਦੇ ਹਾਂ, ਉੱਦਾਂ ਹੀ ਗੁਟਕਾ ਸਾਹਿਬ ਫੜ ਲੈਂਦੇ ਹਾਂ, ਇਹ ਵੀ ਚੀਜ਼ ਸਹੀ ਨਹੀਂ। ਸੋ ਬਾਣੀ ਦਾ ਜਿੰਨਾ ਸਤਿਕਾਰ ਕਰਾਂਗੇ ਉਨੀ ਜਲਦੀ ਸ਼ਹੀਦਾਂ ਦੀ ਖੁਸ਼ੀ ਮਿਲੇਗੀ। ਜਿੰਨਾ ਚਿਰ ਇਹੀ ਚੀਜ਼ ਸਾਨੂੰ ਸਮਝ ਨਹੀਂ ਆ ਰਹੀ ਕਿ ਬਾਣੀ ਦਾ ਸਤਿਕਾਰ ਕਿਵੇਂ ਕਰਨਾ ਹੈ, ਸ਼ਹੀਦਾਂ ਦੀ ਖੁਸ਼ੀ ਕਿੱਥੋਂ ਲੱਭਦੇ ਆ। ਜਿਹੜੇ ਪ੍ਰੇਮ ਦੇ ਨਾਲ ਬਾਣੀ ਪੜ੍ਹਦੇ ਨੇ ਉਹ ਕਹਿੰਦੇ ਨੇ ਕਿ ਜਦੋਂ ਅਸੀਂ ਚੁਪਹਿਰਾ ਸਾਹਿਬ ਦੇ ਵਿੱਚ ਬੈਠਦੇ ਹਾਂ ਸਾਨੂੰ ਐਵੇਂ ਪ੍ਰਤੀਤ ਹੁੰਦਾ ਬਾਬਾ ਦੀਪ ਸਿੰਘ ਜੀ ਸਾਡੇ ਵਿੱਚ ਬੈਠੇ ਨੇ। ਕਿ ਬਾਣੀ ਪੜ੍ਹਦੇ ਹਾਂ, ਜਦੋਂ ਅਸੀਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਹਾਂ ਤੇ ਆਨੰਦ ਸਾਹਿਬ ਤੇ ਸਮਾਪਤੀ ਹੁੰਦੀ ਹੈ, ਸਾਧ ਸੰਗਤ ਜੀ ਉਹ ਕਹਿੰਦੇ ਨੇ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕਿੱਥੇ ਬੈਠੇ ਹਾਂ, ਐਵੇਂ ਲੱਗਦਾ ਅਸੀਂ ਹਵਾ 'ਚ ਉੱਡਦੇ ਫਿਰਦੇ ਹਾਂ। ਇੰਨਾ ਪ੍ਰੇਮ ਬਾਣੀ ਦੇ ਨਾਲ ਕਰਦੇ ਨੇ, ਇੰਨਾ ਖੁੱਭ ਜਾਂਦੇ ਨੇ ਬਾਣੀ ਦੇ ਵਿੱਚ। ਸਾਧ ਸੰਗਤ ਜੀ, ਇਹ ਉਹਨਾਂ ਦੀ ਗੱਲ ਹੈ ਜਿਹੜੇ ਬਾਣੀ ਦੇ ਨਾਲ ਪ੍ਰੇਮ ਕਰਦੇ ਨੇ, ਨਹੀਂ ਤੇ ਮੇਰੇ ਵਰਗੇ ਤੇ ਸਾਧ ਸੰਗਤ ਜੀ ਆਲੇ ਦੁਆਲੇ ਦੇਖਦੇ ਰਹਿੰਦੇ ਨੇ ਵੀ ਕੌਣ ਆ ਗਿਆ ਤੇ ਕੌਣ ਚਲਾ ਗਿਆ, ਕਿੱਥੋਂ ਸ਼ਹੀਦਾਂ ਦੀ ਖੁਸ਼ੀ ਮਿਲ ਜਾਣੀ ਹੈ। ਉੱਥੇ ਰੰਗ ਰੂਪ ਜਾਤ ਪਾਤ ਇਹ ਨਹੀਂ ਦੇਖਿਆ ਜਾਣਾ, ਕੌਣ ਅਮੀਰ ਕੌਣ ਗਰੀਬ ਹੈ ਵੀ ਨਹੀਂ ਦੇਖਿਆ ਜਾਣਾ। ਉੱਥੇ ਦੇਖਿਆ ਜਾਣਾ ਕਿ ਭਾਈ ਇਹਦੇ ਅੰਦਰ ਪ੍ਰੇਮ ਕਿੰਨਾ ਹੈ, ਭਰੋਸਾ ਕਿੰਨਾ, ਸ਼ਰਧਾ ਕਿੰਨੀ ਹੈ। ਸੋ ਭਰੋਸੇ ਵਾਲਿਆਂ ਦੀ, ਸ਼ਰਧਾ ਵਾਲਿਆਂ ਦੀ ਜਿੱਤ ਹੁੰਦੀ ਹੈ। ਸੋ ਇੱਕ ਵੀਰ ਜਿਨ੍ਹਾਂ ਨੇ ਆਪਣੀ ਹੱਡਬੀਤੀ ਦੱਸੀ, ਉਹ ਵੀਰ ਦੱਸਦਾ ਹੈ ਕਿ ਮੇਰੀਆਂ ਤਿੰਨ ਭੈਣਾਂ ਨੇ ਤੇ ਮੈਂ ਤਿੰਨੇ ਭੈਣਾਂ ਮੇਰੇ ਤੋਂ ਵੱਡੀਆਂ ਨੇ, ਮੈਂ ਸਭ ਤੋਂ ਛੋਟਾ ਹਾਂ। ਤੇ ਮੇਰੇ ਪਿਤਾ ਜੀ ਜਿਹੜੇ ਉਹਨਾਂ ਦੀ ਬਚਪਨ 'ਚ ਜਦੋਂ ਮੈਂ ਛੋਟਾ ਸਾਂ ਉਦੋਂ ਹੀ ਡੈਥ ਹੋ ਗਈ ਸੀ। ਤੇ ਸਾਡੀ ਮਾਤਾ ਨੇ ਸਾਨੂੰ ਬੜਾ ਮਤਲਬ ਮੁਸ਼ੱਕਤ ਦੇ ਨਾਲ ਪੜ੍ਹਾਇਆ ਲਿਖਾਇਆ ਤੇ ਸਾਨੂੰ ਪਾਲ ਪੋਸ਼ ਕੇ ਵੱਡਾ ਕੀਤਾ। ਤੇ ਕਹਿੰਦਾ ਕਿ ਥੋੜ੍ਹਾ ਸਮਾਂ ਪਾ ਕੇ ਮਤਲਬ ਜਦੋਂ ਮੇਰੀ ਉਮਰ ਵੀਰ ਦੱਸਦਾ ਕਿ 16 ਕੁ ਸਾਲ ਦੀ ਹੋਈ ਤੇ ਮੇਰੇ ਮਾਤਾ ਜੀ ਦੀ ਵੀ ਡੈਥ ਹੋ ਗਈ। ਹੁਣ ਕਹਿੰਦੇ ਕਿ ਵੱਡੀਆਂ ਭੈਣਾਂ ਸਨ ਤੇ ਹੁਣ ਇਹਨਾਂ ਦਾ ਵਿਆਹ ਕਰਨਾ, ਸਾਰੀ ਜ਼ਿੰਮੇਵਾਰੀ ਇੱਕ ਤਰੀਕੇ ਨਾਲ ਮੇਰੇ ਤੇ ਆ ਗਈ। ਹੁਣ ਜਦੋਂ ਰਿਸ਼ਤੇਦਾਰਾਂ ਨੂੰ ਪਤਾ ਲੱਗਾ, ਕਹਿੰਦੇ ਨਾਨਕੇ ਸਾਥ ਦਿੰਦੇ ਸੀ, ਪਰ ਨਾਨਕੇ ਵੀ ਕੋਈ ਜ਼ਿਆਦਾ ਅਮੀਰ ਨਹੀਂ ਸੀ, ਉਹ ਵੀ ਉਹਨਾਂ ਦੇ ਆਪਣੇ ਬੱਚੇ ਵੀ ਸੀ ਤੇ ਉਹਨਾਂ ਨੇ ਵੀ ਕਹਿੰਦੇ ਸਾਨੂੰ ਬਹੁਤਾ ਬੁਲਾਉਣਾ ਛੱਡ ਦਿੱਤਾ ਵੀ ਕਿਤੇ ਇਹਨਾਂ ਦੀ ਮਦਦ ਨਾ ਕਰਨੀ ਪੈ ਜੇ। ਕਹਿੰਦੇ ਰਿਸ਼ਤੇਦਾਰ ਬਾਕੀ ਤੇ ਪਹਿਲਾਂ ਹੀ ਸਾਥ ਛੱਡ ਗਏ ਸੀ ਵੀ ਕਿਤੇ ਕੁਛ ਮੰਗ ਹੀ ਨਾ ਲੈਣ। ਕਹਿੰਦੇ ਕਿ ਇੱਦਾਂ ਦਾ ਹਾਲਾਤ ਬਣ ਗਏ, ਇੱਦਾਂ ਦੀ ਹਾਲਤ ਬਣ ਗਈ ਕਿ ਅਸੀਂ ਤਿੰਨਾਂ ਜਿੰਨੇ ਚਾਰ ਭੈਣ ਭਰਾ ਸੀ ਅਸੀਂ, ਵੀ ਸਾਡੇ ਲਾਗੇ ਗੁਰੂ ਘਰ ਸੀ, ਅਸੀਂ ਗੁਰੂ ਘਰ ਜਾ ਕੇ ਸੇਵਾ ਕਰਨੀ, ਉੱਥੋਂ ਲੰਗਰ 'ਚੋਂ ਪ੍ਰਸ਼ਾਦਾ ਛਕਣਾ। ਹੁਣ ਮੈਂ ਇਕੱਲਾ ਸਾਂ, ਕਹਿੰਦਾ ਜਾਂ ਉਮਰ ਛੋਟੀ ਸੀ, ਮੈਂ ਕੰਮ ਵੀ ਕੋਈ ਐਕਸਪੀਰੀਅੰਸ ਨਹੀਂ ਸੀ, ਕੀ ਕੰਮ ਕਰਦਾ ਮੈਂ। ਦਿਹਾੜੀ 'ਤੇ ਜਾਣਾ ਸ਼ੁਰੂ ਕੀਤਾ, ਚਲੋ ਜਾਂਦਾ ਰਿਹਾ ਪਰ ਕੰਮ ਨਹੀਂ ਸੀ ਹੁੰਦਾ। ਇੱਕ ਦਿਨ ਕੰਮ ਜਾਣਾ, 2-3 ਦਿਨ ਫਿਰ ਘਰ ਰਹਿਣਾ, ਹੋਣਾ ਹੀ ਨਾ ਕੰਮ, ਉੱਠਿਆ ਹੀ ਨਹੀਂ ਜਾਣਾ ਕਿਉਂਕਿ ਕੰਮ ਨਹੀਂ ਸੀ ਕੀਤਾ ਕਦੀ। ਕਹਿੰਦਾ ਇੱਦਾਂ ਦਾ ਹਾਲਾਤ ਬਣ ਗਏ। ਫਿਰ ਅਸੀਂ ਗੁਰੂ ਘਰ ਸੇਵਾ ਕਰਨੀ ਵੀ ਚੱਲ ਰੱਬ ਦੇ ਆਸਰੇ ਜੀ ਰਹੇ ਸੀ ਵੀ ਜਿਹਦਾ ਕੋਈ ਨਹੀਂ ਉਹਦਾ ਪਰਮਾਤਮਾ। ਤੇ ਵੀਰ ਕਹਿੰਦਾ ਕਿ ਇੱਦਾਂ ਮੇਰੀ ਜਿਹੜੀ ਵੱਡੀ ਭੈਣ ਹੈ ਕਿ ਉਹਦੀ ਪਿੰਡ ਦੇ ਵਿੱਚੋਂ ਕੋਈ ਕਿਸੇ ਭੈਣ ਨੇ ਉਹਨੂੰ ਦੱਸਿਆ, ਮੇਰੀ ਭੈਣ ਨੂੰ ਪਿੰਡ ਤੋਂ ਕਿਸੇ ਭੈਣ ਨੇ ਦੱਸਿਆ ਕਿ ਇੱਦਾਂ ਵੀ ਅਸੀਂ ਚੁਪਹਿਰਾ ਸਾਹਿਬ ਤੇ ਜਾਂਦੇ ਹਾਂ, ਵੀ ਤੂੰ ਵੀ ਸਾਡੇ ਨਾਲ ਚੱਲਿਆ ਕਰ। ਤੇ ਉਹ ਭੈਣ, ਵੀਰ ਦੱਸਦਾ ਕਿ ਮੇਰੀ ਭੈਣ ਜਿਹੜੀ ਆ ਉਸ ਭੈਣ ਦੇ ਨਾਲ ਚੁਪਹਿਰਾ ਸਾਹਿਬ ਤੇ ਹਾਜ਼ਰੀ ਭਰਨ ਜਾਣ ਲੱਗੀ। ਕਹਿੰਦੇ ਕਿ ਉਹ ਇੱਕ ਪਹਿਲੀ ਵਾਰ ਜਦੋਂ ਗਈ, ਉਹਨੇ ਆਣ ਕੇ ਦੱਸਿਆ ਕਿ ਉੱਥੇ ਬਹੁਤ ਆਨੰਦ ਆਉਂਦਾ, ਬਹੁਤ ਸੰਗਤ ਹੁੰਦੀ ਹੈ, ਵੀ ਤੁਸੀਂ ਵੀ ਚੱਲਿਆ ਕਰੋ ਨਾਲ। ਕਹਿੰਦੇ ਕਿ ਫਿਰ ਅਗਲੀ ਵਾਰੀ ਅਸੀਂ ਵੀ ਉਹਦੇ ਨਾਲ ਗਏ ਤੇ ਬੜਾ ਆਨੰਦ ਬਣਿਆ ਉੱਥੇ। ਸੱਚਮੁੱਚ ਹੀ ਸਾਧ ਸੰਗਤ ਜੀ, ਉਹ ਵੀਰ ਕਹਿੰਦਾ ਕਿ ਮੈਂ ਹੈਰਾਨ ਰਹਿ ਗਿਆ ਕਿ ਅਸੀਂ ਗੁਰੂ ਘਰ ਜਾਂਦੇ ਹਾਂ ਪਰ ਇੰਨਾ ਪ੍ਰੇਮ, ਇੰਨਾ ਆਨੰਦ, ਇੰਨੀ ਸ਼ਰਧਾ ਸੰਗਤ 'ਚ ਦੇਖ ਕੇ ਮਨ ਦੇ ਵਿੱਚੋਂ ਬਦੋ ਬਦੀ ਜਿਹੜਾ ਵੈਰਾਗ ਦਾ ਜਲ ਉਹ ਨਿਕਲਣਾ ਸ਼ੁਰੂ ਹੋ ਜਾਂਦਾ ਕਿ ਸੰਗਤ ਇੰਨਾ ਭਰੋਸਾ ਕਰਦੀ ਹੈ ਬਾਬਾ ਦੀਪ ਸਿੰਘ ਜੀ ਦੇ ਉੱਪਰ। ਉਹ ਵੀਰ ਕਹਿੰਦਾ ਕਿ ਮੈਂ ਜਦੋਂ ਸੰਗਤ ਦਾ ਭਰੋਸਾ ਦੇਖਦਾ, ਜੋ ਸੰਗਤ ਖੜ੍ਹ ਕੇ ਅਰਦਾਸਾਂ ਕਰਦੀ ਹੈ, ਵਿਰਾਗ ਦਾ ਜਲ ਸੰਗਤ ਦੀਆਂ ਅੱਖਾਂ 'ਚੋਂ ਨਿਕਲ ਰਿਹਾ ਹੁੰਦਾ ਏ, ਖੜ੍ਹ ਕੇ ਅਰਦਾਸਾਂ ਕਰ ਰਹੀ ਹੁੰਦੀ ਹੈ, ਤੇ ਮੈਂ ਜਦੋਂ ਦੇਖਦਾ ਤੇ ਮੈਨੂੰ ਲੱਗਾ ਕਿ ਜੇ ਸੰਗਤ ਦਾ ਭਰੋਸਾ ਇੰਨਾ ਹੈ ਕਿ ਉਹ ਮੇਰੀ ਝੋਲੀ ਕਿਉਂ ਨਹੀਂ ਭਰਨਗੇ। ਵੀਰ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਉਸ ਦਿਨ ਤੋਂ ਸ਼ੁਰੂ ਕੀਤੀਆਂ ਕਰਨੀਆਂ ਕਿ ਬਾਬਾ ਜੀ ਤੁਹਾਡੇ ਬੱਚੇ ਆ, ਤੁਸੀਂ ਜਿਵੇਂ ਰੱਖਿਆ ਅਸੀਂ ਰਹੇ ਹਾਂ, ਅੱਗੇ ਵੀ ਤੁਸੀਂ ਜਿਵੇਂ ਰੱਖੋਗੇ ਅਸੀਂ ਰਹਿ ਲਾਂਗੇ। ਬਾਬਾ ਜੀ ਇਹ ਭੈਣਾਂ ਮੇਰੀਆਂ ਤੁਹਾਡੀ ਜ਼ਿੰਮੇਵਾਰੀ, ਤੁਸੀਂ ਇਹਨਾਂ ਦਾ ਜੋ ਰਿਸ਼ਤਾ ਜਿੱਥੇ ਕਰਨਾ ਤੁਸੀਂ ਉਹ ਕਰਨਾ ਹੈ। ਇਹ ਇਹਨਾਂ ਦਾ ਲੜ ਤੁਹਾਡੇ ਹੱਥ ਫੜਾਇਆ, ਤੁਸੀਂ ਜਿੱਥੇ ਵੀ ਇਹਨਾਂ ਨੂੰ ਤੋਰੋਗੇ, ਜਿੱਥੇ ਵੀ ਰੱਖੋਗੇ, ਕਿਉਂਕਿ ਮੈਂ ਜਿੱਥੇ ਤੁਸੀਂ ਮੈਨੂੰ ਰੱਖੋਗੇ ਮੈਂ ਰਹਿ ਲਾਂਗਾ, ਪਰ ਇਹ ਧੀਆਂ ਨੇ, ਇਹ ਤੁਹਾਡੀਆਂ ਧੀਆਂ ਨੇ, ਤੁਸੀਂ ਇਹਨਾਂ ਦੀ ਰੱਖਿਆ ਕਰਨੀ ਹੈ, ਇਹਨਾਂ ਦਾ ਘਰ ਵਸਾਉਣਾ ਹੈ, ਤੁਸੀਂ ਰਿਸ਼ਤਾ ਦੇਖਣਾ, ਸਭ ਕੁਝ ਤੁਸੀਂ ਉਹ ਕਰਨਾ, ਮੈਨੂੰ ਬਸ ਇਹਨਾਂ ਦੀ ਫਿਕਰ ਹੈ। ਵੀਰ ਕਹਿੰਦਾ ਇਹ ਅਰਜ਼ੋਈ ਕੀਤੀ। ਫਿਰ ਵੀਰ ਕਹਿੰਦਾ ਕਿ ਬਾਣੀ ਇੱਦਾਂ ਚੁਪਹਿਰਾ ਸਾਹਿਬ ਤੇ ਹਾਜ਼ਰੀਆਂ ਭਰਨੀਆਂ। ਹੁਣ ਲੰਘਦਿਆਂ ਲੰਘਦਿਆਂ ਸਾਲ ਲੰਘ ਗਿਆ, 1.5 ਸਾਲ, 2 ਸਾਲ ਲੰਘ ਗਏ, ਤੇ ਇੱਦਾਂ ਥੋੜ੍ਹਾ ਥੋੜ੍ਹਾ ਮੈਂ ਹੁਣ ਕੰਮ ਵੀ ਸ਼ੁਰੂ ਕੀਤਾ ਨਾਲ ਕਰਨਾ। ਤੇ ਵੀਰ ਕਹਿੰਦਾ ਕਿ ਇੱਦਾਂ ਚੁਪਹਿਰਾ ਸਾਹਿਬ ਤੇ ਹਾਜ਼ਰੀ ਭਰਦਿਆਂ ਭਰਦਿਆਂ ਤੇ ਬਾਬਾ ਦੀਪ ਸਿੰਘ ਜੀ ਦੀ ਮਿਹਰ ਸਦਕਾ, ਕਿਰਪਾ ਸਦਕਾ ਕਹਿੰਦਾ ਕਿ ਵਧੀਆ ਮੇਰੀਆਂ ਤਿੰਨਾਂ ਭੈਣਾਂ ਦੇ ਮਤਲਬ ਰਿਸ਼ਤੇ ਪੱਕੇ ਹੋਏ। ਵੱਡੀ ਭੈਣ ਦਾ ਵਿਆਹ ਹੋਇਆ, ਫਿਰ ਛੋਟੀ ਦਾ ਹੋਇਆ, ਫਿਰ ਉਸ ਤੋਂ ਛੋਟੀ ਦਾ ਵੀ ਕਹਿੰਦੇ ਕਿ ਰਿਸ਼ਤਾ ਪੱਕਾ ਹੋ ਗਿਆ, ਹੁਣ ਉਹਦਾ ਵੀ ਵਿਆਹ ਹੋਣ ਵਾਲਾ, ਵੀ ਦੋ ਭੈਣਾਂ ਦੇ ਵਿਆਹ ਹੋ ਗਏ ਆ। ਤੇ ਵਧੀਆ ਤਰੀਕੇ ਦੇ ਨਾਲ, ਬੜੇ ਸਿੰਪਲ ਤਰੀਕੇ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਉਹ ਵੀ ਸੰਗੀ ਨੇ ਅੱਗੋਂ ਜਿਨ੍ਹਾਂ ਦੇ ਨਾਲ ਰਿਸ਼ਤਾ ਹੋਇਆ, ਉਹ ਵੀ ਕਹਿੰਦਾ ਕਿ ਮੈਨੂੰ ਪੂਰਾ ਭਰੋਸਾ ਹੈ ਕਿ ਇਹ ਬਿੱਧ ਬਾਬਾ ਦੀਪ ਸਿੰਘ ਜੀ ਦੀ ਬਣਾਈ ਹੋਈ ਹੈ ਕਿ ਇਹ ਰਿਸ਼ਤਾ ਹੋ ਗਿਆ। ਕਹਿੰਦੇ ਅਸੀਂ ਕਿਤੇ ਲੱਭਣ ਨਹੀਂ ਗਏ, ਆਪਣੇ ਆਪ ਰਿਸ਼ਤਾ ਆਇਆ ਹੈ ਤੇ ਵਧੀਆ ਰਿਸ਼ਤਾ ਹੋਇਆ, ਤੇ ਅੱਜ ਮੇਰੀਆਂ ਭੈਣਾਂ ਸੁਖੀ ਵਸ ਰਹੀਆਂ ਨੇ। ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਜਿਹੜੀ ਅਸੀਂ ਉੱਥੇ ਜਾ ਕੇ ਸੇਵਾ ਕਰੀ ਆ, ਉਹ ਸੇਵਾ ਦਾ ਫਲ ਮਿਲਿਆ ਸਾਨੂੰ। ਜਿਹਦਾ ਕੋਈ ਨਹੀਂ ਹੁੰਦਾ ਉਹਦਾ ਬਾਬਾ ਦੀਪ ਸਿੰਘ ਹੁੰਦਾ। ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਨਾਲ ਉਸ ਵੀਰ ਦਾ ਭਲਾ ਹੋਇਆ।
ਉਹਦੇ ਪਰਿਵਾਰ ਦਾ, ਉਹਦੀਆਂ ਭੈਣਾਂ ਦਾ ਭਲਾ ਹੋਇਆ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ ਹਾਂ ਗੁਰੂ ਦੇ ਅੱਗੇ, ਤੇ ਗੁਰੂ ਫਿਰ ਕਿਤੇ ਸਾਧ ਸੰਗਤ ਜੀ ਸਾਨੂੰ ਨੀਵੇਂ ਨਹੀਂ ਹੋਣ ਦਿੰਦਾ, ਗੁਰੂ ਚੁੱਕ ਕੇ ਰੱਖਦਾ ਹੈ। ਤੇ ਜਿਹੜਾ ਗੁਰੂ ਦੇ ਅੱਗੇ ਹਉਮੈ ਦਿਖਾਵੇ, ਹੈਂਕੜ ਦਿਖਾਵੇ, ਸਾਧ ਸੰਗਤ ਜੀ ਕਦੀ ਉੱਚਾ ਨਹੀਂ ਹੋ ਸਕਦਾ। ਸੋ ਭਰੋਸਾ ਰੱਖ ਕੇ ਜਾਇਆ ਕਰੋ, ਬਾਣੀ ਨੂੰ ਪੂਰਾ ਸਤਿਕਾਰ ਦਿਆ ਕਰੋ ਤੇ ਜ਼ਰੂਰ ਸ਼ਹੀਦ ਅੰਗ ਸੰਗ ਹੁੰਦੇ ਨੇ। ਸਾਧ ਸੰਗਤ ਜੀ, ਹੁਣ ਤੁਹਾਡੇ ਚਰਨਾਂ ਦੇ ਵਿੱਚ ਬੇਨਤੀਆਂ, ਜਿਵੇਂ ਕਿ ਆਪ ਸਭ ਨੂੰ ਪਤਾ ਏ ਕਿ ਗੁਰੂ ਕੇ ਅਸਥਾਨ ਗੁਰਦੁਆਰਾ ਰਾਮਸਰ ਸਾਹਿਬ, ਸੋ ਇਸ ਸਥਾਨ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਅਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ। ਸਾਧ ਸੰਗਤ ਜੀ, ਇਹ ਜੋ ਵੀ ਸੇਵਾਵਾਂ ਚੱਲ ਰਹੀਆਂ ਨੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਹੀਆਂ ਨੇ। ਮੈਂ ਕਵਾਂ ਇਹ ਸੇਵਾ ਮੈਂ ਕਰ ਰਿਹਾ, ਨਹੀਂ ਸਾਧ ਸੰਗਤ ਜੀ, ਇਹ ਸੇਵਾਵਾਂ ਆਪ ਸਭ ਹੀ ਕਰ ਰਹੇ ਹੋ ਤੇ ਕਰਵਾਉਣ ਵਾਲੇ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਨੇ। ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ, ਕਿਉਂਕਿ ਇਹ ਸੇਵਾਵਾਂ ਸੰਗਤ ਹੀ ਕਰਦੀ ਹੈ, ਗੁਰੂ ਕੀ ਸੰਗਤ, ਤੇ ਬੈਠਣਾ ਵੀ ਗੁਰੂ ਕੀ ਸੰਗਤ ਨੇ ਗੁਰੂ ਘਰ ਦੇ ਵਿੱਚ, ਜ਼ਰੂਰ ਸੇਵਾਵਾਂ ਕਰਿਓ। ਸੰਗਤ ਜੀ, ਜਿਵੇਂ ਦਰਵਾਜ਼ੇ ਲੱਗਣੇ ਨੇ ਉਹਦੇ 'ਚ ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਓ। ਹੁਣ ਡਾਊਨ ਸੀਲਿੰਗ ਹੋਣੀ ਹੈ, ਉਹਦੀ ਸੇਵਾ ਵੀ ਤੁਸੀਂ ਉਹਦੇ 'ਚ ਵੀ ਜ਼ਰੂਰ ਸਹਿਯੋਗ ਕਰੋ। ਹੁਣ ਬੜੀਆਂ ਸੇਵਾਵਾਂ ਚੱਲ ਰਹੀਆਂ ਨੇ, ਡਾਊਨ ਸੀਲਿੰਗ ਹੋਣੀ ਹੈ, ਪੇਂਟ ਹੋਣਾ ਹੈ ਗੁਰੂ ਘਰ ਦੇ ਵਿੱਚ, ਕਿਉਂਕਿ ਅਜੇ ਸੇਵਾਵਾਂ ਅੱਧੀ ਸੇਵਾ ਕੰਪਲੀਟ ਹੋਈ ਹੈ, ਅੱਧੀ ਨਾਲੋਂ ਜ਼ਿਆਦਾ ਸੇਵਾ ਅਜੇ ਰਹਿੰਦੀ ਹੈ। ਸੋ ਆਪ ਦਾ ਸਹਿਯੋਗ ਰਿਹਾ ਤੇ ਸੇਵਾਵਾਂ ਇਸੇ ਤਰੀਕੇ ਚੱਲਦੀਆਂ ਰਹਿਣਗੀਆਂ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਓ। ਸੰਗਤ ਜੀ, ਜੋ ਦੂਸਰੀਆਂ ਸੇਵਾਵਾਂ ਨੇ, ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਸੇਵਾਵਾਂ ਵੀ ਸਾਧ ਸੰਗਤ ਜੀ ਨਿਰੰਤਰ ਜਾਰੀ ਨੇ। ਜਿਵੇਂ ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਦੀ ਸਾਧ ਸੰਗਤ ਜੀ 15 ਤਰੀਕ ਨੂੰ ਰਾਸ਼ਨ ਇਸ ਸਥਾਨ ਤੋਂ ਦਿੱਤਾ ਜਾਂਦਾ ਆ। ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਦਿੱਤਾ ਜਾਂਦਾ ਹੈ। ਸਾਧ ਸੰਗਤ ਜੀ, ਇਹਦੇ 'ਚ ਵੀ ਆਪ ਜੀ ਦੇ ਵੱਡੇ ਭਾਰੀ ਸਹਿਯੋਗ ਦੀ ਲੋੜ ਹੈ। ਸੋ ਇਹਦੇ 'ਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ। ਬਾਬਾ ਦੀਪ ਸਿੰਘ ਕਿਰਪਾ ਕਰਨ, ਮਿਹਰਾਂ ਕਰਨ। ਸੋ ਆਪ ਸਭ ਸੰਗਤਾਂ ਤੋਂ ਇਸੇ ਤਰੀਕੇ ਇਹ ਸੇਵਾਵਾਂ ਜੋ ਨੇ ਲੈਂਦੇ ਰਹਿਣ। ਸੰਗਤ ਜੀ, ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਆ ਕਰੋ। ਦੂਸਰੀ ਸੇਵਾ, ਉਹ ਵੀ ਵੱਡੀ ਸੇਵਾ ਹੈ, ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਾਂ ਸਾਧ ਸੰਗਤ ਜੀ ਉਹ ਪਿਤਾ ਜਿਹਦੀਆਂ 5-5 6-6 ਧੀਆਂ ਨੇ, ਹੁਣ ਫਿਕਰ ਹੈ, ਝੋਰਾ ਹੈ, ਕਿਵੇਂ ਵਿਆਹ ਕਰਨਾ ਹੈ ਧੀਆਂ ਦਾ। ਸਾਧ ਸੰਗਤ ਜੀ, ਸੋ ਉਹਨਾਂ ਧੀਆਂ ਦੇ ਆਨੰਦ ਕਾਰਜ ਵੀ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ, ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਇਹਦੇ 'ਚ ਵੀ ਆਪ ਜੀ ਦੇ ਵੱਡੇ ਸਹਿਯੋਗ ਦੀ, ਭਾਰੀ ਸਹਿਯੋਗ ਦੀ ਲੋੜ ਹੈ। ਸੰਗਤ ਜੀ, ਧੀਆਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ, ਹੁਣ ਤੱਕ 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਮਹਾਰਾਜ ਇਹ ਸੇਵਾ ਇਸੇ ਤਰੀਕੇ ਲੈਂਦੇ ਰਹਿਣਗੇ। ਤੇ ਸਾਧ ਸੰਗਤ ਜੀ, ਜ਼ਰੂਰ ਇਹਦੇ 'ਚ ਵੀ ਆਪ ਜੀ ਸਹਿਯੋਗ ਕਰਿਆ ਕਰੋ। ਸਾਧ ਸੰਗਤ ਜੀ, ਉਹ ਬੱਚੇ ਜਾਂ ਉਹ ਬੱਚੀਆਂ ਜੋ ਪੜ੍ਹਨਾ ਚਾਹੁੰਦੀਆਂ ਨੇ ਪਰ ਘਰ ਦੇ ਹਾਲਾਤ ਐਸੇ ਨਹੀਂ ਕਿ ਉਹ ਪੜ੍ਹ ਪਾਉਣ, ਸੋ ਸਾਧ ਸੰਗਤ ਜੀ, ਉਹਨਾਂ ਬੱਚੀਆਂ, ਉਹਨਾਂ ਧੀਆਂ ਦੀ ਜੋ ਐਜੂਕੇਸ਼ਨ ਹੈ ਉਹਨਾਂ 'ਚ ਉਹਨਾਂ ਦੀ ਮਦਦ ਕਰੀ ਜਾਂਦੀ ਹੈ, ਉਹਨਾਂ ਨੂੰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ ਤੇ ਉਹਨਾਂ ਦੀ ਫੀਸ ਵੀ ਸਕੂਲ 'ਚ ਜਮ੍ਹਾਂ ਕਰਵਾਈ ਜਾਂਦੀ ਹੈ। ਇਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਹੁੰਦੇ ਨੇ। ਇਹਦੇ 'ਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਆ ਕਰੋ ਤੇ ਬਾਬਾ ਦੀਪ ਸਿੰਘ ਕਿਰਪਾ ਕਰਨ, ਮਿਹਰ ਕਰਨ, ਇਹ ਸੇਵਾਵਾਂ ਇਸੇ ਤਰੀਕੇ ਚੱਲਦੀਆਂ ਰਹਿਣ ਤੇ ਇਹਨਾਂ ਸੇਵਾਵਾਂ ਦੇ ਵਿੱਚ ਸ਼ਹੀਦ ਸਿੰਘ ਆਪ ਅੰਗ ਸੰਗ ਹੋ ਕੇ ਵਰਤਣ ਤੇ ਆਪ ਸਹਾਈ ਹੋਣ, ਤਾਂ ਜੋ ਇਹ ਕਾਰਜ ਇਸੇ ਤਰੀਕੇ ਨਿਰੰਤਰ ਚੱਲਦੇ ਰਹਿਣ। ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। WhatsApp number ਉੱਪਰ ਦਿੱਤਾ ਹੋਇਆ, ਤੁਸੀਂ ਉਹਦੇ ਤੇ ਸੰਪਰਕ ਕਰਕੇ ਸੇਵਾਵਾਂ 'ਚ ਨਾਮ ਨੋਟ ਕਰਵਾ ਸਕਦੇ ਹੋ ਤੇ ਜ਼ਰੂਰ ਇਹਨਾਂ ਸੇਵਾਵਾਂ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਸ਼ਹੀਦ ਸਿੰਘ ਅੰਗ ਸੰਗ ਹੋ ਕੇ ਵਰਤਣ, ਗੁਰੂ ਸਾਹਿਬ ਅੰਗ ਸੰਗ ਹੋ ਕੇ ਵਰਤਣ, ਜ਼ਰੂਰ ਇਹਨਾਂ ਸੇਵਾਵਾਂ 'ਚ ਹਿੱਸਾ ਪਾਓ। ਤੇ ਆਓ ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।